ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਗਾਂ ਸੇਲ ਲਈ ਲੈ ਕੇ ਆਏ ਹਾਂਗੇ, ਟੌਪ ਬਰੀਡ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਬਾਈ, ਕਿਰਪਾ ਮਾਲਕ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕੰਮ ਪੂਰਾ ਵਧੀਆ ਬਾਈ।
ਠੀਕ ਆ, ਫਿਰ ਅੱਜ ਟੌਪ ਨਗੀਨੇ ਲਿਆਂਦਾ ਹੈ।
ਟੌਪ ਦਾ ਬਾਈ।
ਠੀਕ ਆ, ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਸੁਖਵਿੰਦਰ ਸਿੰਘ ਆ ਬਾਈ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਆਪਣਾ 9 ਕਿਲੋਮੀਟਰ ਤਾਂ ਰਾਮਪੁਰਾ ਸ਼ਹਿਰ ਆ, 7 ਕਿਲੋਮੀਟਰ ਤਪਾ ਸ਼ਹਿਰ ਆ, ਨੇੜੇ ਘੜੇਲਾ, ਬੱਲੋ ਬਜਲਾ ਰਹਿ ਜਾਂਦੇ ਜੀ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
76965 02925।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਸਾਹਮਣੇ ਆਪਾਂ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਇਹ ਬਾਈ ਰੀਜਨਲ ਦੂਜਾ ਸੂਆ, 6 ਦੰਦ ਦਾ,
ਠੀਕ ਆ, ਮੂੰਹੋਂ ਛੇ ਦੰਦ, ਰੀਜਨਲ ਦੂਜਾ ਸੂਆ।
ਦੂਜਾ ਸੂਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਬਾਈ ਵਾਲਾ ਅੰਦਾਜ਼ਾ ਲਾ ਲੇ 15 ਦਾ, ਜੇ 20 ਦਿਨ ਮੰਨ ਲਏ, ਬੱਚਾ ਸਾਹਮਣੇ ਖੜਾ।
ਠੀਕ ਆ ਬਾਈ, ਬੱਚਾ ਕੀ ਆ ਬਾਈ?
ਹਾਂ, ਬੱਚਾ ਆ ਗਿਆ।
ਬੱਸੀ ਇਹਦੀ ਤਾਂ ਕਿਆ ਬਾਤ ਸੀ ਨਾ।
ਬੱਚੀ ਬਾਈ ਦੇਖ ਆਪਦੇ ਗਈ ਸੀ ਗਾਂ ਤੇ, ਪੂਰੀ ਫੁੱਲ ਕੁਆਲਿਟੀ ਦੀ ਸੀ, ਬੱਚਾ ਕੁਆਲਿਟੀ ਵਾਲਾ ਦਿੱਤਾ।
ਸਹੀ ਗੱਲ ਆ, ਫੁੱਲ ਕੁਆਲਿਟੀ ਵਾਲਾ ਬੱਚਾ ਪਾਇਆ ਕਰਮ ਵਾਲੀ ਨੇ।
ਹਾਂ,
ਤੇ ਬਾਈ ਕਿੰਨਾ ਦੁੱਧ ਕਹਿ ਦਈਏ ਹਾਜ਼ਰ?
ਦੁੱਧ ਬਾਈ ਹੋਊਗਾ ਹੁਣ 17 18 ਕਿਲੋ
ਤੇ ਜੇ ਕੋਈ ਵੀਰ ਮੰਨ ਕੇ ਚਲੋ ਵੀ ਦੋ ਟਾਈਮ ਤਸੱਲੀ।
ਬਾਈ, 6 4 ਟਾਈਮ ਤਸੱਲੀ ਕਰ ਲਈ, ਕੋਈ ਵਹਿਮ ਨਹੀਂ ਆਪਾਂ ਨੂੰ।
ਠੀਕ ਆ ਬਾਈ,
ਆਪਾਂ ਬਸ 17 16 ਕਿਲੋ ਮੰਨ ਕੇ ਸੌਦਾ ਕਰਾਂਗੇ ਅਗਲੇ ਨੂੰ।
ਉਹ ਠੰਡੀ ਸੀ ਲਾ ਬਾਈ,
ਮੈਂ ਕਿਹਾ ਬਾਈ ਲੈ
ਕਿਆ ਬਾਤ ਹੈ, ਠੰਡੀ ਸੀਲ ਬਹੁਤ ਆ ਹਨਾ, ਕਿਆ ਬਾਤ ਆ।
ਲੈ।
ਲੈ ਠੰਡੀ ਸੀਲ ਦੇਖੋ ਬਾਈ, ਐਂ ਬਹਿ ਗਿਆ ਬਾਈ। ਨਾਲੇ ਹੋਰ ਗੱਲ ਆ, ਪੁੱਠੇ ਪਾਸੇ ਬੈਠਾ, ਇਹ ਨਹੀਂ ਹੈਗਾ ਵੀ ਸਿੱਧੇ ਪਾਸੇ ਬੈਠਾ ਕਿ ਨਹੀਂ ਬਾਈ।
ਹਾਂ
ਮੌਜ ਨਾਲ ਖੜੀ ਆ ਕਰਮਾਂ ਨੂੰ, ਕੋਈ ਦਿੱਕਤ ਹੀ ਨਹੀਂ, ਜਿਵੇਂ ਮਰਜ਼ੀ ਹੱਥ ਮਾਰੀ ਚਲੋ। ਅਸਲ ਵਿੱਚ ਜੇ ਬਰੀਡ ਆ ਉਹ ਲੁਕੀ ਨਹੀਂ ਰਹਿੰਦੀ ਕਿ ਨਹੀਂ ਬਾਈ।
ਹਾਂ,
ਕਿਆ ਬਾਤ ਆ। ਲੈ ਥਣਾਂ ਦਾ ਸਾਈਜ਼ ਦੇਖੋ, ਕੱਲਾ ਕੱਲਾ ਥਣ, ਗੁਲਾਬੀ ਥਣ ਬਾਈ।
ਇਹ ਤਾਂ ਪਸਮਾ ਕੇ ਦੇਖੀ ਬਾਈ, ਪਸਮਾ ਕੇ ਦਿਖਾਵਾਂਗੇ।
ਤੁਹਾਡੀ ਮੰਗ ਹੁੰਦੀ ਆ ਗੁਲਾਬੀ ਥਣ ਦੀ, ਇਹਨੂੰ ਗੁਲਾਬੀ ਲੇਵਾ ਆ ਗਿਆ ਕਿ ਨਹੀਂ ਸਰ?
ਹਾਂ ਹਾਂ, ਇਹਨੂੰ ਗੁਲਾਬੀ ਲੇਵਾ ਲੱਗਿਆ, ਚਵਾਈ ਲੱਗੀ ਲੈ।
ਸਹੀ ਗੱਲ ਹੈ। ਲੈ ਚੋਣ ਚਵਾ ਦੇਖੋ ਬਾਈ, ਆਹ ਲੱਗਿਆ ਗੰਨੇ ਵਰਗੀ ਚਵਾਈ ਮੋਟੀ ਮੋਟੀ। ਨਾਲੇ ਪੁੱਠੇ ਪਾਸੇ ਬਹਿ ਕੇ ਪਸ਼ੂ ਮਰਵਾਉਂਦਾ ਨਹੀਂ ਧਾਰਾ ਧੁਰਾ ਹਨਾ, ਜੇ ਗੱਲ ਕਰੀਏ।
ਹਾਂ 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 ਹਾਂ,
ਕਿਆ ਬਾਤ ਆ ਬਾਈ,
ਬੂਥੀ ਬਾਥੀ ਦਿਖਾ ਦੇ ਬੱਚੀ ਦੀ, ਲੰਮੀ ਲਾਂਝੀ ਦਿਖਾ ਦੇ ਬਾਈ, ਫੁੱਲ ਆ।
ਲੰਮੀ ਲੰਮੀ ਬਰੀਡ ਦੇਖੋ ਬਾਈ, ਗੁਲਾਬੀ ਆ ਗਈ ਬੂਥ ਫੇਸ ਵਗੈਰਾ।
ਇਹਦਾ ਬਾਈ ਕਿਸੇ ਫਾਰਮ ਵਾਲੇ ਕੋਲ ਦੁੱਧ 24 25 ਕਿਲੋ ਕਰ ਜਾਂਦੀ। ਇਹ ਆਮ ਘਰੋਂ ਲਈ ਆ, ਨਾਰਮਲ ਘਰੋਂ, ਕੱਲੇ ਮੰਨ ਲਾ ਵੀ ਜੇ ਆਪਾਂ ਘਰੇ ਦਾਣਾ ਦਵਾਣਾ ਪਾਉਣੇ ਹੋਏ ਤਾਂ ਲਈ ਆ।
ਠੀਕ ਹੈ ਬਾਈ, ਵੀ ਨਾਰਮਲ ਖਰਾਕ।
ਕੋਈ ਸਪੈਸ਼ਲ ਫੀਡ ਵਾਲਾ ਕੰਮ ਹੋਵੇ ਤਾਂ 22 23 ਕਿਲੋ ਦੁੱਧ ਦੇ ਦੇ ਬੱਚੀ, ਜੇ ਕੋਈ ਫਾਰਮ ਵਾਲੇ ਕੋਲੇ ਹੋਵੇ।
ਠੀਕ ਹੈ ਬਾਈ, ਬਾਕੀ ਚੋਣ ਚਵਾ ਬਹੁਤ ਚੰਗਾ ਹਨਾ।
ਬਹੁਤ ਚੰਗਾ ਬਾਈ। ਬਾਕੀ ਲੰਮੀ ਲਾਂਝੀ ਫੁੱਲ ਬਾਈ, ਕੱਦ ਵਜਨ ਵਾਲੀ ਆ, ਐ ਨਹੀਂ ਹੈਗਾ ਵੀ ਵਜਨ।
ਸਹੀ ਗੱਲ ਆ। ਮੈਂ ਕਹਿਣਾ ਬਾਈ ਐ ਲਾ ਲਓ ਵੀ ਕੋਲੇ ਖੜੇ ਨਾ ਸੋਹਣੇ ਲੱਗਦੇ ਆ ਜਮਾਂ।
ਲੈ ਬੂਥੀ ਦਿਖਾ ਦੇ,
ਲੈ ਖੜਨੀ ਖੁੜਨੀ ਚੈੱਕ ਕਰੋ, ਇੱਥੋਂ ਪਤਾ ਲੱਗਦਾ ਨਗੀਨਾ।
ਘੋੜੇ ਵਰਗੀ ਆ ਬੱਚੀ,
ਸਹੀ ਗੱਲ ਆ, ਸਰੀਰ ਹੀ ਬੜਾ ਸੋਹਣਾ ਹਨਾ।
ਨੁਕਰੇ ਘੋੜੇ ਵਰਗੀ ਆ। ਬਾਹਰੋਂ ਫੁਲਕਾਰੀ ਲਾ ਕੇ ਦਿਖਾਵਾਂਗੇ।
ਸਹੀ ਗੱਲ।
ਇਹ ਤਾਂ ਫੁਲਕਾਰੀ ਤਾਂ ਪਾਉ ਪਾਦੀ ਸੋਹਣੀ ਲੱਗਦੀ ਆ, ਸ਼ੌਂਕ ਦੇ ਮਾਰਿਆਂ ਨੇ ਇਹ ਲਾ ਕੇ ਦਿਖਾ ਦਿਆਂਗੇ।
ਸਰੀਰ ਸਹੀ ਗੱਲ। ਫਿਟਨੈਸ ਦੇਖੋ ਯਾਰ ਸਰੀਰ ਦੀ, ਮੈਂ ਕਹਿਣਾ ਜਮਾ ਨਾ ਕਬੂਤਰ ਦਾ ਬੱਚਾ ਹੀ ਆ ਗਿਆ।
ਲੈ ਹੁਣ ਫੁਲਕਾਰੀ ਆਪਾਂ ਲਾ ਵੀ ਦਿੰਨੇ ਆ। ਲੈ
ਇਹ ਨਹੀਂ ਹੈਗਾ ਵੀ ਲਿੱਸੀ ਲਾਮੀ ਜਾਂ ਲੱਤਾਂ ਭਿੜਦੀਆਂ ਜਾਂ ਕੱਦ ਕਾਠ 'ਚ ਫਰਕ ਆ ਜਾਂ ਲੱਤਾਂ ਵਿੰਗੀਆਂ ਜਿਹਾ ਕਰਕੇ ਤੁਰਦੀਆਂ ਜਾਂਦੀ ਆ ਘੋੜੀ ਦੀ ਚਾਲ ਕਿ ਨਹੀਂ ਬਾਈ।
ਲੈ ਹਾਂ,
ਬਾਕੀ ਤੋਰਾ ਤਾਰਾ ਦੇਖੋ, ਰੰਗ ਰੂਪ ਦੇਖੋ, ਡੋਲ ਡੋਲ ਪੈਂਦਾ ਕਰਮ ਵਾਲੀ ਨੂੰ ਜੇ ਰੰਗ ਦੀ ਗੱਲ ਕਰੀਏ। ਤੇ ਠੰਡੀ ਸੀਲ ਤਾਂ ਬਰਫ ਵਰਗੀ ਆ ਜਮਾ। ਫੇਸ ਚੈੱਕ ਕਰੋ, ਲੈ ਬੋਦੀ ਚੈੱਕ ਕਰੋ, ਬੜੀ ਕਮਾਲ ਆ ਗਈ ਕਰਮ ਵਾਲੀ। ਬਾਈ ਬੱਚੇ ਬੱਚੇ ਲੈਣੇ ਹੋਣਗੇ ਬਾਹਲੇ ਚੰਗੇ ਪਾਉ ਜਾਤ ਕੁਆਲਿਟੀ ਵਾਲੇ ਹਨਾ।
ਬਾਹਲੇ ਚੰਗੇ ਬਾਈ, ਬਾਹਲੇ ਚੰਗੇ।
ਬਾਕੀ ਰੰਗ ਦੇਖ ਸਕਦੇ ਬਈ, ਜਮਾ ਚਿੱਟੀ ਚਿੱਟੀ ਪਈ ਆ ਰੂੰ ਵਰਗੀ। ਤੇ ਬਈ ਮੁੱਲ ਅੱਗੇ ਵੀ ਜਾਇਜ਼ ਹੁੰਦਾ, ਮੁੱਲ ਅੱਜ ਕੀ ਰਹੂਗਾ ਦੇਣ ਲੈਣ?
ਬਾਈ ਹੱਥ ਬੰਨ ਕੇ ਬੇਨਤੀ ਆ, ਦੇਖਾ ਮੁੱਲ ਕਰਾਉਣਾ ਕੋਈ ਕਰਾ ਲੇ 80, ਕੋਈ ਕਰਾ ਲੇ 85, ਪਰ ਬਾਹਲੀ ਘਾਟ ਵਾਧ ਨਹੀਂ ਹੋਣੀ। ਰੁਪਿਆ 68,000 ਲੈਣਾ ਹੈ, ਗਿਣਨਾ ਹੀ ਆ ਬਸ, 100 ਰੁਪਿਆ ਛੋੜ ਦੇਣੀ ਆ।
68,000। ਚੱਕੋ ਬਾਈ 100 ਰੁਪਿਆ ਬਾਈ ਕਹਿੰਦਾ ਛੋੜ ਹੀ ਹੋਣੀ ਆ, 68,000 ਦਾ ਤੁਹਾਨੂੰ ਇਹ ਨਗੀਨਾ ਅੱਜ ਦੇ ਦਿਆਂਗੇ। ਬਾਕੀ ਥਣਾ ਦਾ ਸਾਈਜ਼ ਦੇਖੋ ਥੋੜਾ ਜਿਹਾ ਨਾ ਮੈਂ ਕਿਹਾ
ਹੋਰ ਦਿਖਾ ਬਾਈ, ਬੱਚਾ ਦਿਖਾ ਦੇ, ਕੁਆਲਿਟੀ ਜਮਾ ਆਪ ਤੇ ਲੈ ਗਈ ਜਮਾ ਆਪ ਹੀ ਕੁਆਲਿਟੀ ਇੱਕੋ ਜਿਹੀ ਆ।
ਸਹੀ ਗੱਲ ਹੈ। ਲੈ ਮੈਂ ਕਹਣਾ ਐ ਲਾ ਲਾ ਵੀ ਇੱਕ ਹੀ ਖੜਾ।
ਹਾਂ, ਕੁਆਲਿਟੀ ਦੇਖ ਲੈ ਗਾਂ ਜਦੋਂ ਬੱਚੇ ਪਾਉਣੇ, ਜਿਹੜੇ ਬੱਚੇ ਵਾਲੇ ਆਪਦੇ ਵਾਲੇ ਹੀ ਪਾਉਣੇ ਆ ਨੇ।
ਸਹੀ ਗੱਲ ਆ। ਸਹੀ ਗੱਲ ਆ, ਆਪਦੇ ਵਰਗੇ ਬੱਚੇ ਪਾਉਣੇ ਆ। ਤੇ ਬਾਕੀ ਧਾਰਾਂ ਮਾਰੋਗੇ ਬਾਈ?
ਹਾਂ ਬਾਈ ਹਾਂ, ਧਾਰਾਂ ਧੂਰਾਂ ਮਾਰ ਕੇ ਦਿਖਾਉਣੇ ਬਾਈ।
ਧਾਰਾਂ ਬਾਈ ਕਹਿੰਦਾ ਮਾਰਾਂਗੇ ਬਾਈ, ਆਪਾਂ ਤੁਹਾਨੂੰ ਦਿਖਾਣਾ। ਲੈ ਸੀਲ ਦੇਖੋ ਯਾਰ ਹਨਾ ਕਿੰਨੀ ਆ।
ਸੀਲ ਸਾਊ ਫੁੱਲ ਬਾਈ।
ਵੈਸੇ ਨਿਆਣਾ ਪਾ ਕੇ ਚੋਲੇ ਕਿ ਬਿਨਾਂ ਨਿਆਣੇ ਤੋਂ?
ਬਾਈ ਬਿਨ ਨਿਆਣੇ ਦੇ ਚੂੜੇ, ਬਿਨ ਦੇ ਚੋਲਾ ਲੈ, ਇਹ ਤੇ ਫਿਰ ਵਾਲਾ ਵਿੱਚ ਵਾਲਾ ਕਹਿ ਦਿੰਦਾ ਬਾਈ ਨਿਆਣਾ ਨਹੀਂ ਪਾਇਆ, ਨਿਆਣਾ ਜ਼ਰੂਰੀ।
ਠੀਕ ਹੈ ਬਾਈ। ਨਹੀਂ ਚਲੋ ਹਨਾ ਜ਼ਰੂਰੀ ਆ ਨਿਆਣਾ ਵੀ।
ਉਹ ਡਾਕਟਰ ਕਿਸੇ ਨੇ ਆਨਲਾਈਨ ਮੰਗਾਉਣੀ ਆ, ਭੂਰ ਛਿੱਟੇ ਦੀ ਗੰਢ ਨਾੜ ਦੀ ਗਾਰੰਟੀ ਹੋਊ ਆਪਣੀ।
ਠੀਕ ਹੈ ਬਾਈ, ਪੂਰ ਸਿੱਟੇ ਦੀ ਗੰਢ ਨਾੜ ਦੀ ਬਾਈ ਕਹਿੰਦਾ ਆਪਣੀ ਹੋਊਗੀ ਬਾਈ ਗਾਰੰਟੀ।
ਹਾਂ,
ਤੇ ਬਾਕੀ ਨਾ ਮੇਨ ਗੱਲ ਹੁੰਦੀ ਆ ਠੰਡੀ ਸੀਲ ਦੀ ਬਾਈ, ਠੰਡੀ ਸੀਲ ਦੇਖੋ, ਥਣ ਬੜਾ ਚੰਗਾ ਆ ਗਿਆ, ਚਾਰੇ ਥਣ ਨਾ ਪੂਰੇ ਗੈਪ ਤੇ ਲੱਗੇ ਹੋਏ, ਇੱਕੋ ਜਿਹੇ ਥਣ ਨਾਲੇ। ਬਾਕੀ ਜਿਹਨੂੰ ਪਸਮਾ ਵਗੈਰਾ ਆਪਾਂ ਚੈੱਕ ਕਰਵਾਵਾਂਗੇ ਥਣਾਂ ਦਾ ਬਾਈ, ਥਣ ਬਹੁਤ ਸੋਹਣਾ ਤਿਆਰ ਕਰਦੇ ਆ ਪਸਮਾ ਤੋਂ।
ਬੜਾ ਸੋਹਣਾ ਬਈ ਪਸਮਾ ਗਿਆ ਤਾਂ ਹੋਰ ਦੇਖੀ ਆ ਦੇ।
ਲੈ ਨਾੜ ਦੇਖੋ ਦੁੱਧ ਵਾਲੀ ਬਈ ਕਿਵੇਂ ਠਾਉਂਦੀ ਹੁੰਦੀ ਆ, ਕਿਆ ਬਾਤ ਆ, ਬਹੁਤ ਚੰਗੀਆਂ ਨਾੜਾਂ ਲੇਵੇ ਤੇ ਕਮਾਲ ਦੀਆਂ ਨਾੜਾਂ ਲੱਗੀਆਂ ਹੋਈਆਂ ਕਰਮ ਵਾਲੀ ਨੂੰ।
ਹਾਂ,
ਬਾਕੀ ਮੁੱਲ ਵੀ ਕੋਈ ਬਾਈ ਨੇ 75 ਨਹੀਂ, ਕੋਈ 70 ਨਹੀਂ, 72 ਨਹੀਂ, ਸਿਰਫ 68,000 ਰੁਪਏ ਜੋ ਬਾਈ ਕਹਿੰਦਾ 100 ਰੁਪਏ ਛੋੜ ਦੇ।
ਪਰ ਬਾਈ ਬਣੇ ਘਟਾਉਣ ਵਧਾਉਣ ਚੱਕਰਾਂ ਦਾ ਨਾ ਬੜੇ ਕੋਈ ਵੀਰ, ਇਹ ਜੋ 100 ਰੁਪਏ ਛੋੜ ਦੇਣੀ ਆ ਬਸ।
ਠੀਕ ਹੈ ਬਾਈ, ਠੀਕ ਹੈ।
ਇਹਨੂੰ ਕੋਈ ਚੰਗੀ ਲੱਗੀ ਫੋਨ ਲਾ ਲੇ, ਨਹੀਂ ਮੇਰਾ ਭਰਾ ਹਨਾ ਨਾ ਲਾਵੇ।
ਠੀਕ ਹੈ ਬਾਈ।
ਹਾਂ,
ਬਸ ਬਾਈ ਕਹਿੰਦਾ ਬਾਈ ਥੋੜੀ ਘਣੀ ਛੋੜ ਹੀ ਹੋਣੀ ਆ, ਐ ਨਾ ਕਿਹਾ ਵੀ ਮੁੱਲ ਕਰਿਆਗਾ, ਮੁੱਲ ਬਸ ਦੇਣ ਲੈਣ ਵਾਲੀ ਕਰਿਆ ਬਾਈ ਕਹਿੰਦਾ।
ਮੁੱਲ ਕਰਾਉਣ ਵਾਲਾ 80 ਕਰਾ ਲੇ, 85 ਕਰਾ ਲੇ।
ਬਾਕੀ ਠੰਡੀ ਸੀਲਾ ਲੈ ਮੌਜ ਨਾਲ ਖੜੀ ਹੈ, ਕੋਈ ਕਰਮ ਵਾਲੇ ਨੂੰ ਦਿੱਕਤ ਹੀ ਨੀ ਗੀ।
ਲੈ ਥਣ ਦਿਖਾ ਦੇ ਹੁਣ ਪਸਮਾ ਕੇ,
ਲੈ ਕਿਆ ਬਾਤ ਆ ਬਾਈ, ਕਰਾ ਦਿਓ ਮੜੀ ਚਵਾਈ ਚੈੱਕ ਬਾਈ। ਬਾਈ ਆਹ ਹੁੰਦਾ ਚੋਣ ਚ ਬਾਅਦ, ਕਿਆ ਬਾਤ ਆ ਯਾਰ, ਬੜਾ ਚੰਗਾ ਚੋਣ ਲੱਗਾ ਹਨਾ ਕਰਮ ਵਾਲੀ ਨੂੰ।
ਖੁੱਲੇ ਚੋਣ ਦੀ ਆ।
ਲੈ ਮੈਂ ਕਹਿਣਾ ਥਣ ਬਾਅਦ ਚ ਵੜਦਾ, ਪਹਿਲਾਂ ਧਾਰ ਆਉਂਦੀ ਆ ਉਹਦੇ ਆਪ ਹਨਾ।
ਹਾਂ,
ਕਿਆ ਬਾਤ ਆ ਬਾਈ, ਚਵਾਈ ਚਵੂਈ ਚੈੱਕ ਕਰੋ ਯਾਰ, ਇੱਕ ਨੰਬਰ ਚਵਾਈ ਆ ਗਈ।
ਬਾਕੀ ਹੁਣ ਦਿਖਾ ਦੀ ਥਣ ਲਿਆ ਮਗਰ ਵੱਛੀ ਦਾ,
ਲੈ ਸਾਰਾ ਦਿਨ ਪਿਆ ਬਾਈ, ਜਦੋਂ ਨੂੰ ਹੋਣੀ ਆ ਸ਼ਾਮ, ਮੈਂ ਕਹਿਣਾ ਉਦੋਂ ਤਾਂ ਫਸ ਕੇ ਖੜ ਗਈ, ਖੜਿਆ ਨਹੀਂ ਜਾਣਾ ਕਿ ਨਹੀਂ ਬਾਈ।
ਹਜੇ ਸਾਰਾ ਦਿਨ ਹੀ ਪਿਆ ਮਗਰ ਡਾਕਟਰ, ਫੱਟੇ ਲਾ ਜਾਂਦੀ ਆ, ਤਾਹਾਂ ਤੱਕ ਕਰ ਜਾਂਦੀ ਆ। ਹਾਂ, ਹੁਣ ਆਪਾਂ ਤੋਰਨੀ ਆ ਮਾੜੀ, ਦੁਬਾਰੇ ਫੇਰ ਤੋਰ ਦਿੰਨੇ ਆ।
ਸਹੀ ਗੱਲ ਆ। ਤੋਰਨੇ ਤੋਰ ਦੋ ਬਾਈ, ਕੋਈ ਗੱਲ ਨਹੀਂ।
ਬਾਕੀ ਜੇ ਗੱਲ ਰਹੀ ਬਾਈ ਕੱਦ ਦੀ,
ਬਾਈ ਕਿਸੇ ਚੰਗੇ ਬੰਦੇ ਕੋਲੋਂ ਦੀ ਇਹ 90 ਤੋਂ ਘੱਟ ਦਿੰਦਾ ਨਹੀਂ ਸੀ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਲੈ ਪ੍ਰਿੰਟ ਦੇਖੋ, ਮੈਂ ਕਹਿੰਦਾ ਡੱਬ ਬਸ ਕੱਲੇ ਮੂਹਰੇ ਆ ਗਏ, ਬਾਕੀ ਦਾ ਰੰਗ ਹੈ ਹੀ ਨਹੀਂ ਡੱਬ ਵਾਲਾ ਹਨਾ।
ਕਬੂਤਰੀ ਵਰਗੀ ਵੱਛੀ ਆ।
ਸਹੀ ਗੱਲ ਆ ਬਾਈ, ਇੱਕ ਤਰ੍ਹਾਂ ਦਾ ਨਗੀਨਾ ਖਰਗੋਸ਼ ਦਾ ਬੱਚਾ ਹੀ ਕਹਦੇ ਆ, ਇੰਨਾ ਕਮਾਲਦਾਰ ਤੇ ਸਮਿਆ ਪਲਿਆ ਹੈਗਾ। ਲੈ ਬਾਕੀ ਤੋਰਾ ਤਾਰਾ ਨਾ
ਠੰਡੀ ਦਾ ਯਾਰ ਡਾਕਟਰ ਲੈ।
ਕਿਆ ਬਾਤ।
ਲੈ।
ਲੈ ਯਾਰ, ਇੱਥੇ ਵਿਹੜੇ 'ਚ ਖੜਾ ਕੇ ਧਾਰਾਂ ਮਾਰੀ ਜਾਂਦਾ ਬਾਈ, ਕੋਈ ਚੱਕਰ ਹੀ ਨਹੀਂ, ਦਿੱਕਤ ਹੀ ਨਹੀਂ ਕਰਮ ਵਾਲੇ ਨੂੰ, ਨਾ ਇੱਧਰ ਨਾ ਉੱਧਰ। ਆ ਖੜ ਗਈ ਲੈ ਮੌਜ ਨਾਲ ਪੈਰ ਕੱਢ ਕੇ ਧਰਤੀ ਤੇ। ਕਿਆ ਬਾਤ ਆ ਬਾਈ, ਲੈ ਚੱਲ ਬਾਈ। ਬਾਕੀ ਦੋ ਡੰਗਾ ਤੇਜ਼ ਤੁਰਦੀ ਆ ਕਿ ਨਹੀਂ?
ਹਾਂ ਹਾਂ, ਬਾਈ ਜਵਾਨੀ ਵਾਲੀ ਆ, ਫੁਰਤੀ ਵਾਲੀ ਆ, ਇਹ ਕਿਹੜਾ ਕੋਈ ਮੌਲੀ ਖੌਲੀ ਆ।
ਤੇਜ਼ੀ ਬਹੁਤ ਆ, ਫੁਰਤੀ ਬਹੁਤ। ਸਹੀ ਗੱਲ ਆ ਬਾਈ। ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।